ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਔਰਤ ਦੀ ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ।
ਇੱਕ ਕੋਟਕਪੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਵਾਰਤਾਲਾਪ ਸ਼ੁਰੂ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਛ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਧਾ ਕੀਤਾ। ਉਹ ਸਵਾਲ ਜਵਾਬ ਹਾਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵੁਕਤਾ ਕਾ ਮੈਨੂੰ ਇੱਕ ਪ੍ਰਵੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜਗੀਰ ਕੌਰ ਜੀ ਸਤਿਕਾਰਯੋਗ ਆ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਛ ਜਾਣੇ ਅਣਜਾਣੇ ਵਿੱਚ ਅਪਸ਼ਬਦ ਬੋਲੇ ਗਏ। ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ, ਪਰ ਕਈ ਵਾਰੀ ਕ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ, ਉੱਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹੁੰਦਾ, ਕਿਉਂਕਿ ਇਹ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ, ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ, ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜ੍ਹਾ ਉਤੇਜਿਤ ਹੋ ਗਿਆ। ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ, ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣੇ ਚਾਹੀਦੇ। ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੌਰ ਕੋਲੋਂ ਦੁਬਾਰਾ ਫਿਰ ਖਿਮਾ ਮੰਗਦਾ। ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ। ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹ 'ਤੇ ਵੀ ਆਪਣਾ ਪੂਰਾ।
ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਔਰਤ ਦੀ ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ।
ਇੱਕ ਕੋਟਕਪੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਵਾਰਤਾਲਾਪ ਸ਼ੁਰੂ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਛ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਧਾ ਕੀਤਾ। ਉਹ ਸਵਾਲ ਜਵਾਬ ਹਾਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵੁਕਤਾ ਕਾ ਮੈਨੂੰ ਇੱਕ ਪ੍ਰਵੋਕ ਕਰਨ ਲਈ ਇੱਕ ਲੀਡਰ ਦੀ, ਲੀਡਰ ਵੀ ਬੀਬੀ ਜਗੀਰ ਕੌਰ ਜੀ ਸਤਿਕਾਰਯੋਗ ਆ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਛ ਜਾਣੇ ਅਣਜਾਣੇ ਵਿੱਚ ਅਪਸ਼ਬਦ ਬੋਲੇ ਗਏ। ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ, ਪਰ ਕਈ ਵਾਰੀ ਕ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ, ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ, ਉੱਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹੁੰਦਾ, ਕਿਉਂਕਿ ਇਹ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ, ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ, ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜ੍ਹਾ ਉਤੇਜਿਤ ਹੋ ਗਿਆ। ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ, ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣੇ ਚਾਹੀਦੇ। ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੌਰ ਕੋਲੋਂ ਦੁਬਾਰਾ ਫਿਰ ਖਿਮਾ ਮੰਗਦਾ। ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ। ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹ 'ਤੇ ਵੀ ਆਪਣਾ ਪੂਰਾ।